ਉਹਦੇ ਮੂੰਹ ਦੇ ਵਿੱਚ ਪੈਟਰੋਲ ਦੀ ਬੋਤਲ ਪਾ ਕੇ ਔਰ ਉਹਦੇ ਮੂੰਹ ਨੂੰ ਅੱਗ ਲਾ ਦਿੱਤੀ ਗਈ। ਡੇਢ ਮਹੀਨੇ ਦਾ ਬੱਚਾ ਸੀ ਜਿਹਨੂੰ ਤਾਰਾਂ ਨਾਲ ਬੰਨ੍ਹ ਕੇ ਤੇ ਗੈਸ ਦੇ ਚੁੱਲ੍ਹੇ ਤੇ ਰੱਖ ਕੇ ਜਿੰਦਾ ਫੂਕ ਦਿੱਤਾ ਗਿਆ। ਇਹ ਹਾਲਤ ਸੀਗੀ ਸਿੱਖਾਂ ਦੀ ਉੱਨੀ ਸੌ ਚੁਰਾਸੀ ਵਿੱਚ। ਗੁਰਦੁਆਰਾ ਚਾਂਦਨੀ ਚੌਕ ਦੇ ਸਾਹਮਣੇ ਤਕਰੀਬਨ ਡੇਢ ਸੌ ਦੇ ਕਰੀਬ ਬੰਦਾ ਸੀ, ਜਿਨ੍ਹਾਂ ਨੇ ਇੱਕ ਲਾਈਨ ਤੋਂ ਸ਼ੁਰੂ ਕਰਕੇ ਚੁਣ ਚੁਣ ਕੇ ਸਿੱਖਾਂ ਦੀਆਂ ਦੁਕਾਨਾਂ ਅੱਗ ਵੀ ਲਾਈਆਂ ਤੇ ਲੁੱਟੀਆਂ। ਸਾਢੇ ਤਿੰਨ ਸੌ ਬੰਦੇ ਨੂੰ, ਸਿੱਖ ਬੰਦਿਆਂ ਨੂੰ ਜ਼ਿੰਦਾ ਜਲਾ ਦਿੱਤਾ ਗਿਆ। ਸੱਜਣ ਕੁਮਾਰ ਨੇ ਜਿਹੜਾ ਆਪਣਾ ਕਰੋਲ ਬਾਗ ਏਰੀਆ ਹੈ, ਇੱਥੋਂ ਲੈ ਕੇ ਤਕਰੀਬਨ ਬਾਈ ਕਿਲੋਮੀਟਰ ਤੱਕ ਜਿੱਥੇ ਜਿੱਥੇ ਇਹਨਾਂ ਨੂੰ ਸੜਕਾਂ ਤੇ ਸਿੱਖਾਂ ਦੀਆਂ ਦੁਕਾਨਾਂ, ਘਰ ਜਾਂ ਕੋਈ ਬੰਦਾ ਟੱਕਰਿਆ, ਈਵਨ ਕਿ ਘਰਾਂ ਚੋਂ ਕੱਢ ਕੱਢ ਕੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਤੇ ਐਚ ਕੇ ਐਲ ਭਗਤ, ਇਹਨਾਂ ਤਿੰਨਾਂ ਨੇ ਉੱਥੇ ਉਹ ਗੰਦੇ ਕੰਮ ਕੀਤੇ ਜੋ ਕਿ ਇਸ ਮੂੰਹ ਤੋਂ, ਇਸ ਜ਼ਬਾਨ ਤੋਂ ਕਹੇ ਵੀ ਨਹੀਂ ਜਾ ਸਕਦੇ।